ਅੱਜ ਪਿੰਡ ਮੱਲਕੇ ਵਿਖੇ ਸਰਪੰਚੀ ਦੇ ਉਮੀਦਵਾਰ ਬੀਬੀ ਹਰਵਿੰਦਰ ਕੌਰ ਪਤਨੀ ਜਸਵਿੰਦਰ ਸਿੰਘ ਰਾਜਾ ਡੇਅਰੀ ਵਾਲਾ ਦੇ ਗ੍ਰਹਿ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਅਤੇ ਸੰਗਤਾਂ ਨੂੰ ਲੰਗਰ ਛਕਾਇਆ ਗਿਆ। ਇਸ ਸਮੇਂ ਸਾਬਕਾ ਸਰਪੰਚ ਕੁਲਦੀਪ ਸਿੰਘ ਵਿਸ਼ੇਸ਼ ਤੌਰ ਤੇ ਆਪਣੇ ਸਾਥੀਆਂ ਸਮੇਤ ਉਮੀਦਵਾਰ ਬੀਬੀ ਹਰਵਿੰਦਰ ਕੌਰ ਦੇ ਹੱਕ 'ਚ ਆਪਣਾ ਸਮਰਥਨ ਦੇਣ ਪਹੁੰਚੇ। ਅੱਜ ਰਾਜਾ ਡੇਅਰੀ ਵਾਲਾ ਦੇ ਗ੍ਰਹਿ ਹੋਏ ਲੋਕਾਂ ਦੇ ਵੱਡੇ ਇਕੱਠ ਨੇ ਪਿੰਡ ਮੱਲਕੇ ਦੇ ਆਉਣ ਵਾਲੇ ਸਰਪੰਚ ਦੀ ਤਸਵੀਰ ਕਾਫੀ ਹੱਦ ਤੱਕ ਸਾਫ਼ ਕਰ ਦਿੱਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੀ ਸ਼ੁਰੂਆਤ ਹੋਈ ਹੈ ਇਲੈਕਸ਼ਨ ਬਾਰੇ, ਮੈਂ ਤਾਂ ਹਮੇਸ਼ਾ ਇਹੀ ਕਹਿੰਦਾ ਹੁੰਦਾ ਕਿ ਜਦੋਂ ਵੀ ਕਾਰਜ ਕਰਨਾ, ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਲੈਣੀ ਚਾਹੀਦੀ ਹੈ। ਉਪਰੰਤ ਗੁਰੂ ਫਿਰ ਸਾਧ ਸੰਗਤ ਉਹ ਵੀ ਜ਼ਰੂਰ ਹਾਜ਼ਰ ਹੋਣੀ ਚਾਹੀਦੀ ਆ, ਉਹਨਾਂ ਦੀ ਵੀ ਹੋਣੀ ਚਾਹੀਦੀ ਆ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਸੰਗਤ ਨੂੰ ਇੱਕੀ ਵਚਨ ਦੱਸਿਆ, ਸੰਗਤ ਤੋਂ ਬਿਨਾਂ ਕੋਈ ਚੀਜ਼ ਨਹੀਂ ਹੁੰਦੀ। ਇਸ ਕਰਕੇ ਕੋਈ ਵੀ ਕਾਰਜ ਆਪਾਂ ਕਰਦੇ ਹਾਂ ਤਾਂ ਗੁਰੂ ਦਾ ਆਸਰਾ ਲੈਂਦੇ ਹਾਂ। ਜਿਸ ਵੇਲੇ ਬੱਚੇ ਦਾ ਜਨਮ ਹੁੰਦਾ ਉਦੋਂ ਵੀ ਐਂਡ ਤੱਕ ਵੀ ਆਪਣੇ ਸਾਥ ਗੁਰੂ ਰਹਿੰਦਾ। ਆਪਾਂ ਕਿਤੇ ਵੀ ਕਦੇ ਕਿਸੇ ਔਕੜ 'ਚ ਫਸ ਜਾਈਏ ਕਈ ਵਾਰੀ, ਤਾਂ ਇਹ ਹੁੰਦਾ ਵੀ ਉੱਥੇ ਕੋਈ ਭੈਣ ਭਰਾ ਨਹੀਂ ਹੁੰਦਾ। ਇਹਨੂੰ ਜਿੱਥੇ ਯਾਦ ਕਰੋ, ਹਮੇਸ਼ਾ ਤੁਹਾਡੇ ਨਾਲ ਹੁੰਦਾ। ਅਗਲੀ ਗੱਲ ਇਹ ਹੈ ਕਿ ਤੁਸੀਂ ਮੈਨੂੰ ਤਿੰਨ ਵਾਰ ਸੇਵਾ ਦਿੱਤੀ ਸਾਰੀ ਸੰਗਤ ਨੇ, ਤੁਹਾਡਾ ਮੈਂ ਬਹੁਤ ਰਿਣੀ ਹਾਂ, ਸਾਰਿਆਂ ਦੇ ਚਰਨਾਂ ਦੇ ਵਿੱਚ ਸਤਿਕਾਰ ਕਰਦਾ। ਐਤਕੀ ਵੀ ਜੋ ਗੱਲ ਚੱਲਦੀ ਸੀ, ਛੇ ਮਹੀਨੇ ਤੋਂ ਚੱਲ ਰਹੀ ਸੀ, ਸਰਬਸੰਮਤੀ ਕਰਨੀ, ਸਰਬਸੰਮਤੀ ਕਰਨੀ। ਮੈਂ ਬਹੁਤ ਖੁਸ਼ ਸੀ। ਸਾਰੀ ਸੰਗਤ ਤੋਂ ਪੁੱਛਿਆ, ਚਾਹੁੰਦੇ ਸੀ ਪਰ ਨਹੀਂ। ਮੈਂ ਕਿਹਾ ਵੀ ਇਸ ਗੱਲ ਦੇ ਉੱਤੇ ਇਹ ਵੀ ਹੋਊਗਾ ਵੀ ਸੌਖੇ ਦਿੱਤੀ ਫਿਰ ਜੋ ਨਗਰ 'ਚ ਕੰਮ ਹੋਏ ਆ, ਮੈਨੂੰ ਦੱਸਣ ਦੀ ਲੋੜ ਨਹੀਂ। ਜੇ ਕੋਈ ਨਹੀਂ ਗਿਆ ਪ੍ਰਾਇਮਰੀ ਸਕੂਲ 'ਚ, ਉੱਥੇ ਜਾ ਆਇਓ, ਆਪਣੇ ਵੱਡੇ ਸੀਨੀਅਰ ਸੈਕੰਡਰੀ ਸਕੂਲ ਜਾ ਆਇਓ। ਗਲੀਆਂ ਨਾਲੀਆਂ 'ਚ ਵੀ ਪਤਾ, ਸ਼ਮਸ਼ਾਨ ਘਾਟ 'ਚ ਵੀ ਪਤਾ, ਗੁਰੂ ਘਰੇ ਵੀ ਪਤਾ ਜੋ ਕੁਛ ਹੋਇਆ। ਹੋਇਆ ਕਿੱਥੋਂ? ਆਸ਼ੀਰਵਾਦ ਗੁਰੂ ਗ੍ਰੰਥ ਸਾਹਿਬ ਨੇ ਦਿੱਤਾ, ਸੰਗਤ ਨੇ ਦਿੱਤਾ। ਕੋਈ ਵੀ ਕਾਰਜ ਕਰਦੇ ਆ, ਜਿੱਥੇ ਸੰਗਤ ਨਾਲ ਹੋਵੇ ਤਾਂ ਹਮੇਸ਼ਾ ਨੇਪਰੇ ਚੜ੍ਹ ਜਾਂਦਾ। ਹੁਣ ਕੁਛ ਦਿਨ ਹੋਏ ਚੱਲਦਾ ਸੀ ਇਲੈਕਸ਼ਨ ਦਾ, ਕੋਈ ਕਹਿੰਦਾ ਇੱਧਰ ਆ ਉੱਧਰ ਆ। ਮੇਰਾ ਤੁਹਾਨੂੰ ਹਮੇਸ਼ਾ ਪਤਾ, ਆਪਾਂ ਜਿੱਥੇ ਖੜ੍ਹ ਜਾਂਦੇ ਹਾਂ ਕਿਸੇ ਨੂੰ ਧੋਖਾ ਨਾ ਦਿੱਤਾ ਨਾ ਦੇਣਾ, ਨਹੀਂ ਆਪਾਂ ਜਵਾਬ ਵੀ ਦੇ ਦਿੰਦੇ ਹਾਂ। ਇਸ ਕਰਕੇ ਅੱਜ ਸਾਰੀ ਸੰਗਤ ਦੇ ਨਾਲ, ਜਿੰਨੀ ਕੁ ਮੇਰੇ ਨਾਲ ਸੰਗਤ ਸੀ, ਉਹ ਜਿਸ ਤਰ੍ਹਾਂ ਕਹੀ ਮੇਰੇ ਵਰਗਾ ਮੈਂਬਰ ਤਾਂ ਬਣ ਨਹੀਂ ਸਕਦਾ, ਜੇਬ ਦੇ ਵਿੱਚ ਪੰਜ ਪੰਜ ਸੌ ਵੋਟ ਪਾਈ ਫਿਰਦਾ। ਮੇਰੀ ਜੇਬ ਦੇ ਵਿੱਚ ਭਰਾਵੋ ਕੋਈ ਵੋਟ ਨਹੀਂ, ਮੈਂ ਤਾਂ ਆਪ ਖੜ੍ਹਾ ਹਾਂ। ਸੰਗਤ ਮੇਰੇ ਨਾਲ ਹੈਗੀ ਆ, ਸੰਗਤ ਮੈਨੂੰ ਬਹੁਤ ਪਿਆਰ ਕਰਦੀ ਆ, ਮੈਂ ਸੰਗਤ ਨੂੰ ਕਰਦਾ। ਅੱਜ ਤੱਕ ਵੀ ਜੇ ਕੋਈ ਵੋਟ ਵੀ ਲਈ ਆ, ਕੰਮ ਲਿਆ, ਪਾਵਰ ਵੀ ਗੁਰੂ ਮਹਾਰਾਜ ਦੇ ਨਾਲ ਕਿਰਪਾ ਨਾਲ ਬਹੁਤ ਆਈ ਆ। ਮੇਰੇ ਦਾਦਾ ਜੀ ਵੀ ਬਾਹਰ ਦੇ ਵਿੱਚ ਸਰਪੰਚ ਸਨ, ਉਦੋਂ ਪ੍ਰਤਾਪ ਸਿੰਘ ਕੈਰੋਂ ਆਪਣੇ ਪਿੰਡ ਆਏ ਸੀ, ਪਰ ਮੇਰਾ ਜਨਮ ਉੱਨੀ ਸੌ ਬਾਹਠ ਦਾ। ਉਸ ਤੋਂ ਬਾਅਦ ਵੀ ਟਾਈਮ ਮਿਲਿਆ, ਤਰਾਨਵੇਂ ਦੇ ਵਿੱਚ ਵੀ ਕਾਂਗਰਸ ਸਰਕਾਰ ਸੀ, ਮਰਹੂਮ ਸਰਦਾਰ ਬੇਅੰਤ ਸਿੰਘ ਨਾਲ ਹੀ ਨੇੜਤਾ ਹੋਏ। ਸਾਡੇ ਐਮ ਐਲ ਏ ਸਰਦਾਰ ਦਰਸ਼ਨ ਸਿੰਘ ਬਰਾੜ ਹੋਇਆ ਹੈ, ਜਿੰਨਾ ਚਿਰ ਉਹ ਰਹੇ ਬੜੀ ਨਿਹਮਤ। ਉਸ ਤੋਂ ਉਪਰੰਤ ਪ੍ਰਕਾਸ਼ ਸਿੰਘ ਬਾਦਲ ਨਾਲ ਸਰਦਾਰ ਨਾਲ ਨੇੜਤਾ ਹੋਈ। ਅੱਜ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਨਾਲ ਹੈ, ਜੇ ਮੈਂ ਖੜ੍ਹਾ ਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਖੜ੍ਹਾ। ਮੇਰੇ ਜਿੰਨੇ ਸਾਥੀ ਆ ਉਹ ਵੀ ਉੱਥੇ ਖੜ੍ਹੇ ਆ। ਇਸ ਕਰਕੇ ਇਹ ਜਿਹੜਾ ਇਲੈਕਸ਼ਨ ਹੁੰਦਾ ਪਿੰਡ ਦਾ, ਇਹਦੇ ਵਿੱਚ ਕਿਸੇ ਧੜੇ ਦੀ ਕੋਈ ਗੱਲ ਨਹੀਂ। ਇਹ ਆਪਣੇ ਪਿੰਡ ਦਾ ਇਲੈਕਸ਼ਨ, ਨਾ ਇੱਥੇ ਅਕਾਲੀ ਆ, ਨਾ ਕਾਂਗਰਸੀ ਆ, ਨਾ ਕੋਈ ਆਪ ਵੀ ਮੈਂ ਕਹਿ ਸਕਦਾ ਵੀ ਪਾਰਟੀ ਆਪ ਪਾਰਟੀ ਵੀ ਨਹੀਂ। ਇਹ ਨਗਰ ਦਾ ਇਲੈਕਸ਼ਨ ਆ। ਆਪਾਂ ਨੂੰ ਚਲੋ ਚਾਹੀਦਾ ਜਿਹੜੀ ਸਰਕਾਰ ਚੱਲਦੀ ਹੋਵੇ ਉੱਥੋਂ ਉਸੇ ਪਾਰਟੀ ਦਾ ਕੋਈ ਬਣ ਜੇ, ਚਾਰ ਪੈਸੇ ਪਿੰਡ ਤੇ ਆ ਜਾਂਦੇ ਆ, ਨਹੀਂ ਤਾਂ ਲਿਆਉਣੇ ਬਹੁਤ ਔਖੇ ਹੁੰਦੇ ਆ। ਤੇ ਮੈਨੂੰ ਵੀ ਪਤਾ ਵੀ ਪੰਜ ਸਾਲ 'ਚ ਕਿਸ ਤਰ੍ਹਾਂ ਕੋਈ ਲਿਆਂਦਾ ਪਿੰਡ 'ਚ ਜਾਂ ਕੀਤਾ। ਮੈਂ ਦੁਬਾਰਾ ਉਹ ਵੀ ਫਿਰ ਤੁਹਾਨੂੰ ਦੱਸਦਾ, ਉਹ ਗੁਰੂ ਮਹਾਰਾਜ ਦਾ ਸਿਰ ਤੇ ਹੱਥ ਸੀ, ਸੰਗਤ ਦਾ ਸੀਗਾ, ਜਿੱਥੇ ਜਾਂਦੇ ਸੀ ਸਾਰਾ ਕੁਝ ਹੁੰਦਾ ਸੀ। ਸੋ ਅੱਜ ਤੋਂ ਮੈਂ ਕਲੀਅਰ ਤੁਹਾਨੂੰ ਕਰ ਦਿੰਦਾ, ਜਿਹੜੇ ਆਪਣੇ ਕੈਂਡੀਡੇਟ ਹੈ ਬੀਬੀ ਹਰਵਿੰਦਰ ਕੌਰ, ਧਰਮ ਪਤਨੀ ਰਾਘਵਿੰਦਰ ਸਿੰਘ, ਅਸੀਂ ਸਾਰਾ ਪਰਿਵਾਰ ਤੁਹਾਨੂੰ ਸੰਗਤ ਨੂੰ ਨਾਲ ਲੈ ਕੇ ਜਿੰਨੇ ਵੀ ਹੈ, ਆਪਾਂ ਇਹ ਹਿੰਮਤ ਕਰਨੀ ਹੈ। ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹਾਂ, ਮਹਾਰਾਜ ਸਫਲਤਾ ਦੇਵੇ। ਸਾਰੇ ਨਗਰ ਦੇ ਵਿੱਚ ਜਿਹੜਾ ਇਲੈਕਸ਼ਨ ਹੋਣਾ, ਇਹ ਸੁੱਖ ਸ਼ਾਂਤੀ ਨਾਲ ਹੋਵੇ, ਕੋਈ ਲੜਾਈ ਝਗੜਾ ਨਾ ਹੋਵੇ, ਕਿਉਂਕਿ ਪੰਜ ਸਾਲ ਤਾਂ ਮਹਿੰਗੇ ਆ ਜਾਂਦੇ ਆ। ਇਸ ਕਰਕੇ ਤੁਸੀਂ ਫੈਸਲਾ ਕਰਨਾ ਹੈ। ਕੈਂਡੀਡੇਟ ਜਿਹੜੇ ਦੋ ਖੜੇ ਆ, ਕਿਹੜਾ ਚੰਗਾ ਕਿਹੜਾ ਮਾੜਾ, ਇਹ ਤੁਸੀਂ ਦੇਖਣਾ। ਮੇਰੀ ਬੇਨਤੀ ਹੈਗੀ ਆ ਕਿ ਮੈਂ ਦੇਖਿਆ ਵੀ ਇਹਨੇ ਸ਼ੁਭ ਕੰਮ ਪਹਿਲਾਂ ਹੀ ਕਰ ਦਿੱਤਾ, ਆਪਣੇ ਕੱਸੀ ਦਾ ਕੰਮ ਜਦੋਂ ਖੜਾ ਉਹਦੇ ਵਿੱਚ ਵੀ ਮੇਰੇ ਨਾਲ ਵੀ ਸਹਿਯੋਗ ਦਿੱਤਾ, ਜਿਹੜਾ ਕਿ ਤਕਰੀਬਨ ਪਾਸ ਹੋਇਆ ਪਿਆ। ਹੁਣ ਪੈਸੇ ਪੂਸੇ ਆਉਣਗੇ ਤਾਂ ਉਹ ਵੀ ਆਪਣੀ ਚੱਲ ਪਊਗੀ। ਦੂਜਾ ਇਹਨੇ ਛੱਪੜ ਦਾ ਕੰਮ ਜਿਹੜਾ ਵਿੱਢਿਆ, ਕਿਉਂਕਿ ਪਾਣੀ ਦਾ ਨਿਕਾਸ ਦਾ ਬਹੁਤ ਔਖਾ, ਘੱਟੋ ਘੱਟ ਜੇ ਬਾਹਰੋਂ ਨਿਕਲੋ ਪੱਚੀ ਤੀਹ ਸਾਲ ਤਾਂ ਆਪਣੀ ਆਪਣੀ ਉਮਰ ਤੋਂ ਨਿਕਲੋਗੇ। ਇਸ ਕਰਕੇ ਜੇ ਚੰਗੇ ਕੰਮ ਕਰੂਗਾ ਇਹ ਗਾਂਹ, ਤੇ ਮੇਰਾ ਹਮੇਸ਼ਾ ਇਹਦੇ ਨਾਲ ਸਾਥ ਰਹੂਗਾ। ਕੋਈ ਵੀ ਜੇ ਕੋਈ ਬੰਦਾ ਕਿਸੇ ਨਾਲ ਖੜਦਾ, ਉਹ ਪਿਆਰ ਨਾਲ ਹੀ ਖੜਦਾ। ਇੱਥੇ ਹੰਕਾਰ ਬੜਾ ਹੁੰਦਾ, ਪੈਸੇ ਦਾ ਕੋਈ ਹੰਕਾਰ ਨਹੀਂ ਕਰਨਾ ਚਾਹੀਦਾ। ਪੈਸਾ ਤਾਂ ਹੱਥੋਂ ਦੀ ਮੈਲ ਆ, ਆ ਗਿਆ ਉੱਠ ਗਿਆ। ਜਿਹੜੀ ਸੰਗਤ ਆ ਇਹ ਨਹੀਂ ਤੁਹਾਨੂੰ ਮਿਲਣੀ। ਹੋਰ ਜੇ ਕੋਈ ਗਲਤ ਕੰਮ ਵੀ ਹੋਊਗਾ, ਕੋਈ ਵੀ ਕਰੇ, ਮੈਂ ਤਾਂ ਉਹਦੇ ਖਿਲਾਫ ਹੀ ਹੋਊਗਾ। ਇਸ ਕਰਕੇ ਅੱਜ ਤੱਕ ਸਾਡੇ ਪਰਿਵਾਰ ਨੇ ਕਿਸੇ ਨੂੰ ਨਾ ਤਾਂ ਦਬਾ ਦਿੱਤਾ ਤੇ ਨਾ ਲਿਆ। ਅਸੀਂ ਹਮੇਸ਼ਾ ਪਿਆਰ ਨਾਲ ਹੀ, ਸਾਡੇ ਦਾਦਾ ਜੀ ਤੋਂ ਲੈ ਕੇ ਦੇਖ ਲਓ, ਮੇਰਾ ਬੇਟਾ ਵੀ ਆ, ਪਾਵਰ ਵੀ ਆਈ, ਕਿਸੇ ਨੂੰ ਕੋਈ ਦਬਾ ਦਿੱਤਾ ਹੋਵੇ, ਮਹਾਰਾਜ ਦੀ ਹਾਜ਼ਰੀ 'ਚ ਖੜ੍ਹੇ ਹਾਂ। ਅੱਜ ਵੀ ਮੈਂ ਕਹਿੰਦਾ, ਜੇ ਕਿਸੇ ਤੋਂ ਕੋਈ ਵੋਟ ਲੈਣੀ ਹੈ, ਕੰਮ ਲੈਣਾ, ਅਸੀਂ ਤਾਂ ਪਿਆਰ ਨਾਲ ਲੈਣਾ, ਪੈਰੀਂ ਹੱਥ ਲਾਉਣੇ ਆ। ਨਾ ਦਬਾ ਦਿੱਤਾ ਨਾ ਸਹਿਣਾ, ਗੁਰੂ ਨੇ ਵੀ ਕਿਹਾ ਹੈ। ਇਸ ਕਰਕੇ ਮੈਂ ਆਪਣੇ ਕੈਂਡੀਡੇਟ ਨੂੰ ਵੀ ਕਹਿੰਦਾ ਕਿ ਸੰਗਤ ਨਾਲ ਪਿਆਰ ਨਾਲ ਚੱਲੀ, ਪਿਆਰ ਨਾਲ ਸਭ ਕੁਛ ਮਿਲਣਾ। ਮਹਾਰਾਜ ਕਿਰਪਾ ਕਰੇ, ਸਫਲਤਾ ਬਖਸ਼ੇ। ਇੰਨਾ ਕਹਿੰਦਾ ਹੋਇਆ ਫਿਰ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ।